ਸਭ ਤੋਂ ਪਹਿਲਾਂ ਮੈਂ ਆਪਣੇ ਖੁਦਾਵੰਦ ਪ੍ਰਭੂ ਯਿਸੂ ਮਸੀਹ ਦਾ ਸ਼ੁਕਰ ਤੇ ਧੰਨਵਾਦ ਕਰਦਾ ਹਾਂ ਔਰ ਉਸ ਤੋਂ ਬਾਅਦ ਮੈਂ ਆਪਣੇ ਸਾਰੇ ਮਸੀਹ ਭਾਈਚਾਰੇ ਦਾ ਸ਼ੁਕਰ ਤੇ ਧੰਨਵਾਦ ਕਰਦਾ ਹਾਂ। ਅੱਜ ਅਸੀਂ ਗੁਰਦਾਸਪੁਰ ਦੇ ਪਿੰਡ ਪੀਰਾਂ ਬਾਗ ਦੇ ਵਿੱਚ ਸਾਰੇ ਇਕੱਠੇ ਹਾਂ ਔਰ ਇਸ ਪਿੰਡ ਪੀਰਾਂ ਬਾਗ ਦੇ ਬਜ਼ੁਰਗਾਂ ਔਰ ਨੌਜਵਾਨਾਂ ਦੇ ਵੱਲੋਂ ਔਰ ਪਿੰਡ ਬਾਜੇਚੱਕ ਔਰ ਜਿੰਨੇ ਵੀ ਲਾਗੇ ਲਾਗੇ ਦੇ ਇਲਾਕੇ ਦੇ ਪਿੰਡ ਨੇ, ਉਹਨਾਂ ਨੇ ਸਾਰਿਆਂ ਨੇ ਸਾਡੇ ਸਾਰੇ ਪਾਸਟਰ ਸਾਹਿਬਾਨਾਂ ਦਾ ਸਹਿਯੋਗ ਕੀਤਾ ਆ। ਅਸੀਂ ਲੰਗਰ ਵੰਡਣ ਨਹੀਂ ਚੱਲੇ, ਅਸੀਂ ਮਸੀਹ ਦਾ ਪਿਆਰ ਵੰਡਣ ਚੱਲੇ ਆ ਔਰ ਅਸੀਂ ਉਹ ਪਿਆਰ ਲੈ ਕੇ ਅੱਜ ਪਿੰਡਾਂ ਦੇ ਵਿੱਚ ਪਹੁੰਚ ਰਹੇ ਹਾਂ ਤਾਂ ਕਿ ਉਹ ਲੋਕ ਜਿਹੜੇ ਇਸ ਵਕਤ ਪਾਣੀ ਦੀ ਮਾਰ ਹੇਠ ਨੇ, ਅਸੀਂ ਦਲ- ਦਰਾਂਗਲਾ, ਗਾਲੜੀ, ਸੁਲਤਾਨੀ ਔਰ ਬਾਊਪੁਰ ਔਰ ਹੋਰ ਜਿਹੜੇ ਅੱਗੇ ਧੁੱਸੀ ਤੋਂ ਪਾਰ ਪਿੰਡ ਨੇ, ਉਹਨਾਂ ਤੱਕ ਸਾਡੀ ਪਹੁੰਚਣ ਦੀ ਅੱਜ ਜਿਹੜੀ ਆ ਪੂਰੀ ਪੂਰੀ ਪੁਰਜ਼ੋਰ ਕੋਸ਼ਿਸ਼ ਆ ਔਰ ਪਰਮੇਸ਼ਵਰ ਹੀ ਆ ਜਿਹੜਾ ਸਾਡੀ ਮਦਦ ਕਰੇਗਾ, ਕਿਉਂਕਿ ਹੈ ਤੇ ਖਤਰੇ ਵਾਲਾ ਕੰਮ ਹੈ। ਥੋੜੇ ਦਿਨ ਪਹਿਲਾਂ ਅਜਨਾਲੇ ਤੋਂ ਸਾਡੇ ਸਿਸਟਰਾਂ, ਕੈਥੋਲਿਕ ਚਰਚ ਦੇ ਲੋਕ ਜਿਹੜੇ ਸੀ, ਉਹ ਵੀ ਕੁਝ ਸਮਾਨ ਸਮੱਗਰੀ ਲੈ ਕੇ, ਜਿਹੜੀ ਰਾਹਤ ਸਮੱਗਰੀ ਲੈ ਕੇ ਜਾ ਰਹੇ ਸੀ ਔਰ ਅਚਾਨਕ ਉਹਨਾਂ ਦਾ ਜਿਹੜਾ ਟਰੱਕ ਸੀ ਉਹ ਪਲਟ ਗਿਆ। ਹੈ ਇਹ ਖਤਰੇ ਵਾਲਾ ਕੰਮ, ਸਾਨੂੰ ਬਹੁਤ ਸਾਰੀਆਂ ਪ੍ਰਾਰਥਨਾਵਾਂ ਦੀ ਲੋੜ ਹੈ। ਔਰ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਸ ਮੌਕੇ ਦੇ ਉੱਤੇ ਜਿਹੜਾ ਸਿੱਖ ਭਾਈਚਾਰਾ ਹੈ, ਉਹ ਸ਼ੁਰੂ ਤੋਂ ਹੀ ਲੋਕਾਂ ਦੀ ਸੇਵਾ ਜਿਹੜੀ ਹੈ ਕਰਦਾ ਆ ਔਰ ਮਸੀਹ ਭਾਈਚਾਰਾ ਵੀ ਇਸ ਵਾਰ ਪੂਰੇ ਜ਼ੋਰ ਨਾਲ ਜਿਹੜੀ ਹੈ ਉਹ ਸੇਵਾ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਦੀ ਕਰ ਰਿਹਾ ਹੈ। ਔਰ ਮੈਂ ਆਪ ਸਭ ਦੇ ਅੱਗੇ ਬੇਨਤੀ ਕਰਦਾ ਕਿ ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਰਾਜਨੀਤੀ ਨਾ ਕੀਤੀ ਜਾਵੇ, ਕਿਉਂਕਿ ਬਹੁਤ ਸਾਰੇ ਲੋਕ ਰਾਜਨੀਤੀ ਕਰ ਰਹੇ ਨੇ ਜੀ, ਮਸੀਹਾਂ ਨੂੰ ਲੰਗਰ ਨਹੀਂ ਜਿਹੜਾ ਖਾਣਾ ਚਾਹੀਦਾ ਹੈ ਤੇ ਪ੍ਰਸ਼ਾਦ ਹੈ। ਇਦਾਂ ਦੀ ਆਪਾਂ ਸਾਰੀਆਂ ਗੱਲਾਂ ਨੂੰ ਛੱਡ ਕੇ ਇਸ ਵਕਤ ਮਨੁੱਖਾਂ ਦੀ ਜਿਹੜੀ ਮਨੁੱਖਤਾ ਦੀ ਸੇਵਾ ਆ ਉਹ ਕਰੀਏ। ਇਹ ਜਿਹੜੀਆਂ ਗੱਲਾਂ ਨੇ ਇਹਨਾਂ ਨੂੰ ਸਾਈਡ ਤੇ ਰੱਖ ਲਓ। ਇਹ ਜੇ ਤੁਸੀਂ ਕਰਨੀਆਂ ਹੋਣਗੀਆਂ, ਤੁਹਾਡੇ ਕੋਲ ਬੜਾ ਸਮਾਂ ਆ, ਤੁਸੀਂ ਉਦੋਂ ਕਰ ਲਿਓ, ਪਰ ਹੁਣ ਸਾਨੂੰ ਲੋੜ ਹੈ ਉਹਨਾਂ ਲੋਕਾਂ ਦੇ ਕੋਲ ਪਹੁੰਚਣ ਦੀ ਜਿਨ੍ਹਾਂ ਦੇ ਘਰ ਢਹਿ ਗਏ ਨੇ, ਜਿਨ੍ਹਾਂ ਦੇ ਇਸ ਵੇਲੇ ਘਰ ਜਿਹੜੇ ਨੇ ਬਹੁਤ ਜ਼ਿਆਦਾ ਖਸਤਾ ਹਾਲਤ ਦੇ ਵਿੱਚ ਨੇ ਔਰ ਉਹਨਾਂ ਦਾ ਜਿਹੜਾ ਸਮਾਨ ਹੈ ਪੂਰੀ ਤਰ੍ਹਾਂ ਬਰਬਾਦ ਹੋ ਚੁੱਕਾ ਹੈ। ਅਸੀਂ ਆ ਖੋਖਰ ਕਲੋਨੀ 'ਚ ਗਏ ਆ, ਆ ਬਿਲਕੁਲ ਪੀਰਾਂ ਬਾਗ ਦੇ ਸਾਹਮਣੇ ਪਿੰਡ ਆ ਔਰ ਉੱਥੇ ਇੱਕ ਭੈਣ ਦਾ ਘਰ ਜਿਹੜਾ ਸੀ ਉਹ ਢਹਿਣ ਵਾਲਾ ਸੀ। ਤੁਸੀਂ ਹਿਸਾਬ ਲਾ ਲਓ ਵੀ ਜੇ ਖੋਖਰ ਕਲੋਨੀ ਆ ਜਿਹੜੀ ਪੀਰਾਂ ਬਾਗ ਦੇ ਸਾਹਮਣੇ ਆ, ਇੱਥੇ ਇਹ ਹਾਲਾਤ ਨੇ ਤੇ ਜਿਹੜੇ ਇਲਾਕਿਆਂ 'ਚ ਪਾਣੀ ਆਇਆ ਉਹਨਾਂ ਦਾ ਕੀ ਹਾਲ ਹੋਏਗਾ। ਸੋ ਇਸ ਕਰਕੇ ਮੈਂ ਆਪ ਸਭ ਦੇ ਅੱਗੇ ਬੇਨਤੀ ਕਰਦਾ ਹਾਂ ਕਿ ਨਫ਼ਰਤ ਦੀ ਰਾਜਨੀਤੀ ਨੂੰ ਛੱਡ ਕੇ ਅਸੀਂ ਸਾਰਾ ਅੱਜ ਮਸੀਹ ਭਾਈਚਾਰਾ, ਸਾਰੀਆਂ ਪਾਸਟਰ ਐਸੋਸੀਏਸ਼ਨਾਂ, ਸਾਰੇ ਗੁਰਦਾਸਪੁਰ ਦੇ ਪਾਸਟਰ ਔਰ ਪੂਰੇ ਪਿੰਡਾਂ ਦਾ ਮਸੀਹ ਭਾਈਚਾਰਾ ਅੱਜ ਜਿਹੜਾ ਦਰਾਂਗਲੇ ਸਾਈਡ ਵੱਲ ਅਸੀਂ ਲੋਕਾਂ ਦੀ ਸੇਵਾ ਕਰਨ ਵਾਸਤੇ ਜਾ ਰਹੇ ਹਾਂ। ਔਰ ਪਿੰਡ ਪੀਰਾਂ ਬਾਗ ਔਰ ਪਿੰਡ ਪੀਰਾਂ ਬਾਗ ਦੇ ਪਾਸਟਰ ਰਮਨ ਜੀ, ਸਾਡੇ ਵਿੱਚ ਪੀਪੀਏ ਦੇ ਪਾਸਟਰਸ ਜਿਹੜੇ ਨੇ ਉਹ ਵੀ ਆਏ ਨੇ। ਪਾਸਟਰ ਸਰਦੂਲ ਮਸੀਹ ਜੀ, ਵਰਲਡ ਹਾਰਵੈਸਟ ਚਰਚ, ਉਹ ਸੇਵਕਾਈ ਕਰਦੇ ਨੇ। ਪਿੰਡ ਭੁਕਰੇ ਤੋਂ, ਬਾਜੇ ਚੱਕ ਤੋਂ ਵੀ ਟਰਾਲੀਆਂ, ਇਹ ਦੋਨੋਂ ਟਰਾਲੀਆਂ ਆਈਆਂ ਨੇ ਔਰ ਪਿੰਡ ਪੀਰਾਂ ਬਾਗ ਦੇ ਵਿੱਚ ਵੀ ਇਹ ਰਾਸ਼ਨ ਜਿਹੜਾ ਹੈ ਸਾਰਾ ਇਕੱਠਾ ਕੀਤਾ ਗਿਆ, ਬਣਾਇਆ ਗਿਆ। ਸਾਡੇ ਭਾਈ ਹੈਪੀ ਜੀ ਨੇ, ਅੰਕਲ ਤਰਸੇਮ ਜੀ ਨੇ।
ਔਰ ਦਵਾਈਆਂ ਜਿਹੜੀਆਂ ਲੈ ਕੇ ਡਾਕਟਰ ਪਾਰਸ, ਡਾਕਟਰ ਵਿੱਕੀ ਜੀ ਨੇ, ਵਿਕਟਰ ਮਸੀਹ ਜੀ ਨੇ, ਉਹ ਵੀ ਅਸੀਂ ਅੱਜ ਪਹੁੰਚ ਰਹੇ ਹਾਂ ਉਹਨਾਂ ਲੋਕਾਂ ਤੱਕ ਜਿਨ੍ਹਾਂ ਨੂੰ ਦਵਾਈਆਂ ਦੀ ਲੋੜ ਹੈ। ਔਰ ਮੈਂ ਬੇਨਤੀ ਕਰਦਾ ਆਪ ਸਭ ਦੇ ਅੱਗੇ ਕਿ ਅਸੀਂ ਗਾਂਹ ਵੀ ਇਹ ਪੁਰਜੋਰ ਤਰੀਕੇ ਨਾਲ ਜਿਹੜੀ ਆ ਅੱਗੇ ਵੀ ਕੋਸ਼ਿਸ਼ ਕਰਦੇ ਰਵਾਂਗੇ ਔਰ ਆਪਣੇ ਭੈਣ ਭਰਾਵਾਂ ਦੇ ਨਾਲ, ਭਾਵੇਂ ਉਹ ਸਿੱਖ ਹੋਵੇ, ਭਾਵੇਂ ਉਹ ਮਜਬੀ ਹੋਵੇ, ਭਾਵੇਂ ਉਹ ਮਾਸ਼ਾ ਬਰਾਦਰੀ ਦੇ ਹੋਣ, ਭਾਵੇਂ ਉਹ ਸਾਡੇ ਈਸਾਈ ਬਰਾਦਰੀ ਦੇ ਹੋਣ, ਕੋਈ ਵੀ ਬਰਾਦਰੀ ਹੋਵੇ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਔਰ ਸਾਰਿਆਂ ਦੇ ਨਾਲ ਪਿਆਰ ਕਰਦੇ ਹਾਂ। ਸਾਰੀਆਂ ਕਲੀਸਿਆਵਾਂ ਦੀ ਮਦਦ ਨਾਲ, ਸਾਰੇ ਪਾਸਟਰਾਂ ਦੀ ਮਦਦ ਦੇ ਨਾਲ ਅੱਜ ਦਾ ਜੋ ਲੰਗਰ ਹੈ, ਪਾਣੀ ਹੈ, ਦਵਾਈਆਂ ਨੇ, ਸਾਰਾ ਕੁਝ ਤਿਆਰ ਕੀਤਾ ਗਿਆ। ਤੁਸੀਂ ਹੈਰਾਨ ਹੋਵੋਗੇ ਮੇਰੀ ਇਸ ਗੱਲ ਤੋਂ ਕਿ ਜਦੋਂ ਮੈਂ ਆਪਣੇ ਨਬੀਪੁਰ ਚਰਚ ਦੇ ਵਿੱਚ ਅਨਾਉਂਸਮੈਂਟ ਕੀਤੀ, ਦੋ ਛੋਟੇ ਬੱਚੇ ਮੇਰੇ ਕੋਲ ਆਏ ਔਰ ਉਹਨਾਂ ਦੇ ਪਿਓ ਨੇ ਉਹਨਾਂ ਨੂੰ ਪੰਜਾਹ ਪੰਜਾਹ ਰੁਪਏ ਖਰਚਣ ਦੇ ਲਈ ਪਾਕਟ ਮਨੀ ਦਿੱਤੀ ਸੀ, ਪਰ ਉਹ ਜਾਣ ਲੱਗਿਆਂ ਮੈਨੂੰ ਦੇ ਗਏ, ਕਹਿੰਦੇ ਵੀ ਇਹ ਹੜ੍ਹ ਪੀੜਤ ਲੋਕਾਂ ਵਾਸਤੇ ਲੈ ਜਿਓ, ਇਹ ਸਾਡੇ ਵੱਲੋਂ ਸੇਵਾ ਹੈ। ਛੋਟੇ ਬੱਚਿਆਂ ਦਾ ਦਿਲ ਦੇਖੋ, ਜਿਨ੍ਹਾਂ ਨੇ ਆਪਣੀ ਪਾਕਟ ਮਨੀ ਵੀ ਇਸ ਕੰਮ ਦੇ ਲਈ ਦਿੱਤੀ ਆ। ਤਾਂ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਪਾਸਟਰ ਰਮਨ ਜੀ ਜੋ ਇਸ ਪਿੰਡ ਦੇ ਵਿੱਚ ਸੇਵਾ ਕਰਦੇ ਨੇ ਔਰ ਪੀਪੀਏ ਜਿਹੜੀ ਪਾਸਟਰ ਐਸੋਸੀਏਸ਼ਨ ਹੈ, ਪਾਸਟਰ ਪੈਂਟੀਕੋਸਟਲ ਪਾਸਟਰ ਐਸੋਸੀਏਸ਼ਨ, ਉਹਨਾਂ ਦਾ ਧੰਨਵਾਦ ਕਰਦਾ। ਪਾਸਟਰ ਸਰਦੂਲ ਮਸੀਹ ਜੋ ਪਿੰਡ ਭੁਕਰੇ ਔਰ ਬਾਜੇ ਚੱਕ ਦੇ ਵਿੱਚ ਸੇਵਾ ਕਰਦੇ ਨੇ ਔਰ ਅ, ਨਬੀਪੁਰ ਕਲੋਨੀ ਤੁੰਗਾ ਤੋਂ ਵੀ ਸਾਡੀਆਂ ਕਲੀਸਿਆਵਾਂ ਭਾਈ ਨੌਜਵਾਨ ਜਿਹੜੇ ਆਏ ਨੇ। ਤੁਸ- ਸਾਡੇ ਕੋਲ ਪਹਿਲੇ ਨੰਬਰ ਤੇ ਸਾਫ਼ ਪੀਣ ਵਾਲਾ ਫਿਲਟਰ ਪਾਣੀ ਹੈ। ਉਸ ਤੋਂ ਬਾਅਦ ਸਾਡੇ ਕੋਲ ਦਵਾਈਆਂ ਨੇ, ਮੈਡੀਸਨ ਨੇ, ਕਿਉਂਕਿ ਪਾਣੀ ਜਦੋਂ ਉਤਰਦਾ ਹੈ ਨਾ, ਉਹਦੇ ਤੋਂ ਬਾਅਦ ਲੋਕਾਂ ਨੂੰ ਜਿਹੜੇ ਨੇ ਦਸਤ ਹੁੰਦੇ ਨੇ, ਉਹਨਾਂ ਨੂੰ ਬੁਖਾਰ ਚੜ੍ਹਦੇ ਨੇ, ਉਹਨਾਂ ਨੂੰ ਇਨਫੈਕਸ਼ਨ ਹੁੰਦੀ ਹੈ। ਉਹ ਸਾਰੀਆਂ ਦਵਾਈਆਂ ਡਾਕਟਰ ਪਾਰਸ ਨੇ ਪੀਰਾਂ ਬਾਗ ਤੋਂ ਔਰ ਡਾਕਟਰ ਵਿਕਟਰ ਨੇ, ਪਾਦਰੀ ਪਾਸਟਰ ਵੀ ਨੇ ਔਰ ਡਾਕਟਰ ਵੀ ਨੇ, ਇਹ ਲੈ ਕੇ ਸਾਡੇ ਨਾਲ ਜਾ ਰਹੇ ਨੇ। ਦਵਾਈਆਂ ਨੇ ਸਾਡੇ ਕੋਲ। ਫਿਰ ਸਾਡੇ ਕੋਲ ਪੱਕਿਆ ਹੋਇਆ ਰਾਸ਼ਨ ਹੈ ਔਰ ਸਾਡੇ ਕੋਲ ਮੋਮਬੱਤੀਆਂ ਨੇ, ਪੱਤੀ ਹੈ, ਖੰਡ ਹੈ ਔਰ ਉਸ ਤੋਂ ਬਾਅਦ ਅ, ਜਿਹੜੇ ਬੱਚਿਆਂ ਦੇ ਡਾਈਪਰ ਨੇ, ਸੈਨੀਟਰੀ ਪੈਡ ਨੇ ਔਰ ਉਹਦੇ ਨਾਲ ਨਾਲ ਸਾਡੇ ਕੋਲ ਟਿਊਬਾਂ ਨੇ ਕ- ਜਿਹੜੀਆਂ ਇਨ ਫੰਗਲ ਇਨਫੈਕਸ਼ਨ ਜਿਨ੍ਹਾਂ ਨੂੰ ਹੋ ਜਾਂਦੀ ਹੈ ਉਹਨਾਂ ਵਾਸਤੇ, ਔਰ ਸਾਡੇ ਕੋਲ ਕਛੂਏ ਨੇ, ਬਿਸਕੁਟ ਨੇ, ਬਹੁਤ ਤਰ੍ਹਾਂ ਦੀ ਸਮੱਗਰੀ ਹੈ। ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਸਾਰੇ ਗੁਰਦਾਸਪੁਰ ਦੇ ਪਾਸਟਰ ਸਾਹਿਬਾਨਾਂ ਦਾ ਔਰ ਸਾਰੇ ਗੁਰਦਾਸਪੁਰ ਦੇ ਮਸੀਹ ਭਾਈਚਾਰੇ ਦਾ। ਔਰ ਸਲੇਮਪੁਰ ਤੋਂ ਪਾਸਟਰ ਮਾਨਤ ਜੀ ਨੇ, ਉਹਨਾਂ ਨੇ ਵੀ ਆਪਣੇ ਚਰਚ ਦੇ ਵਿੱਚੋਂ ਦਾਨ ਇਕੱਠਾ ਕਰਕੇ ਸਾਡੇ ਇਸ ਨਗਰ ਦੇ ਵਿੱਚ ਭੇਜਿਆ ਹੈ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਧੰਨਵਾਦ ਕਰਦੇ ਹਾਂ ਸਾਡੇ ਸਿੱਖ ਨੌਜਵਾਨ ਵੀਰ ਜਿਹੜੇ ਸਾਡੇ ਨਾਲ ਆਏ ਨੇ, ਲਵਪ੍ਰੀਤ ਸਿੰਘ ਜੀ ਜੋ ਪਿੰਡ ਬਾਜੇਚੱਕ ਤੋਂ ਇਹ ਟਰੈਕਟਰ ਲੈ ਕੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਤੇ ਪਹੁੰਚਣ ਦੇ ਲਈ। ਅਸੀਂ ਹੁਣ ਦਰਾਂਗਲੇ ਨੂੰ ਕੂਚ ਕਰ ਰਹੇ ਹਾਂ।